बोरी सारी गिल्ली हो गया क्या?
गरीबे मरेगा, बड़े आदमी नहीं मरेगा। उसका तो बोरी का बोरी पैसा भरा पड़ा है।
क्या कहना चाहते हैं फिर सरकार को आप?
क्या करेंगे, मजदूर को कोई सुनवाई नहीं करता है।
300 रुपया दिहाड़ी मिलता है, बिहार से आने में 2000 रुपया लगता है, 3000 रुपया खर्चा लग जाता है। हाँ सर, कैसे जिएंगे? इससे अच्छा एक ही बार गोली मार दो, चले जाएंगे, नहीं तो जहर खिला दो, सभी गरीब को जहर खिला कर खत्म कर दो बिहार में।
ਜੋ ਇਹ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਏਸ਼ੀਆ ਦੇ ਦੂਜੇ ਨੰਬਰ ਤੇ ਜਾਣੀ ਜਾਂਦੀ ਨਾਭਾ ਦੀ ਅਨਾਜ ਮੰਡੀ ਦੀਆਂ ਨੇ। ਅੱਜ ਤੜਕਸਾਰ ਹੋਈ ਬੇਮੌਸਮੀ ਬਾਰਿਸ਼ ਨੇ ਜਦੋਂ ਖੇਤਾਂ ਵਿੱਚ ਖੜ੍ਹੀਆਂ ਫਸਲਾਂ ਬਰਬਾਦ ਕਰ ਦਿੱਤੀਆਂ, ਉੱਥੇ ਮੰਡੀ 'ਚ ਪਈਆਂ ਫਸਲਾਂ ਦੀ ਵੀ ਬਰਸਾਤੀ ਪਾਣੀ ਨੇ ਕਾਫੀ ਨੁਕਸਾਨ ਕਰ ਦਿੱਤਾ। ਇੱਥੇ ਮੌਜੂਦ ਮਜ਼ਦੂਰਾਂ ਨੇ ਇੱਥੋਂ ਤੱਕ ਕਹਿ ਦਿੱਤਾ, ਜਾਂ ਤਾਂ ਸਾਨੂੰ ਗੋਲੀ ਮਾਰ ਦਿਓ ਜਾਂ ਜ਼ਹਿਰ ਖਵਾ ਦਿਓ। ਬੇਸ਼ੱਕ ਪੰਜਾਬ ਵੱਲੋਂ ਅਨਾਜ ਮੰਡੀਆਂ 'ਚ ਫਸਲਾਂ ਦੀ ਖਰੀਦ ਦੇ ਸੁਚੱਜੇ ਪ੍ਰਬੰਧਾਂ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਮੰਡੀਆਂ 'ਚ ਕਿਸਾਨਾਂ ਦੀਆਂ ਭਿੱਜੀਆਂ ਫਸਲਾਂ ਨੇ ਸਰਕਾਰ ਦੇ ਇਹਨਾਂ ਦਾਅਵਿਆਂ ਤੇ ਸਵਾਲੀਆ ਚਿੰਨ੍ਹ ਲਾ ਦਿੱਤਾ ਹੈ। ਮੰਡੀਆਂ 'ਚ ਬਣਾਏ ਗਏ ਸ਼ੈੱਡ ਨਾਮਾਤਰ ਸਮਰੱਥਾ ਵਾਲੇ ਨੇ, ਜਿਸ ਨਾਲ ਫਸਲਾਂ ਦੀ ਸਾਂਭ ਸੰਭਾਲ ਕਰਨੀ ਮੁਸ਼ਕਲ ਹੋ ਰਹੀ ਹੈ। ਅਚਨਚੇਤ ਹੋਈ ਇਹ ਬਾਰਿਸ਼ ਨੇ ਕਿਸਾਨਾਂ ਦੇ ਸਾਹ ਸੂਤ ਕੇ ਰੱਖ ਦਿੱਤੇ ਨੇ। ਮੰਡੀਆਂ 'ਚ ਮੌਜੂਦ ਕਿਸਾਨਾਂ ਦੱਸਿਆ ਕਿ ਇੱਕ ਪਾਸੇ ਤਾਂ ਕਿਸਾਨ ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਜਾ ਰਹੇ ਕਾਲੇ ਕਾਨੂੰਨਾਂ ਦੇ ਵਿਰੋਧ 'ਚ ਦਿੱਲੀ ਧਰਨੇ ਤੇ ਬੈਠੇ ਨੇ, ਦੂਜੇ ਪਾਸੇ ਡੀਜ਼ਲ ਦੀਆਂ ਕੀਮਤਾਂ ਅਸਮਾਨੀ ਛੂਹ ਰਹੀਆਂ ਹਨ, ਜਿਸ ਕਾਰਨ ਮਹਿੰਗੇ ਮੁੱਲ ਨਾਲ ਪਾਲੀਆਂ ਫਸਲਾਂ ਹੁਣ ਅਚਨਚੇਤੀ ਬੇਮੌਸਮੀ ਬਰਸਾਤ ਨੇ ਝੰਬ ਦਿੱਤੀਆਂ ਨੇ। ਕਿਸਾਨਾਂ ਨੇ ਭਰੇ ਮਨ ਨਾਲ ਦੱਸਿਆ ਕਿ ਮੰਡੀਆਂ 'ਚ ਫਸਲਾਂ ਢੱਕਣ ਲਈ ਤਰਪਾਲਾਂ ਵੀ ਉਪਲਬਧ ਨਹੀਂ, ਜਿਸ ਨਾਲ ਮੰਡੀਆਂ 'ਚ ਝੋਨੇ ਦੇ ਅੰਬਾਰ ਬਰਸਾਤ ਨਾਲ ਭਿੱਜ ਗਏ। ਜਦੋਂ ਪੱਤਰਕਾਰਾਂ ਵੱਲੋਂ ਮੰਡੀਆਂ 'ਚ ਦੌਰਾ ਕੀਤਾ ਗਿਆ ਤਾਂ ਕਿਸਾਨ ਅਤੇ ਮਜ਼ਦੂਰ ਵਰ੍ਹਦੇ ਮੀਂਹ 'ਚ ਆਪਣੀਆਂ ਪੁੱਤਾਂ ਵਾਂਗ ਪਾਲੀਆਂ ਫਸਲਾਂ ਨੂੰ ਢੱਕਦੇ ਨਜ਼ਰ ਆਏ। ਕੁਝ ਦਿਨ ਪਹਿਲਾਂ ਪੱਕੀ ਫਸਲ ਦੇਖ ਖੁਸ਼ ਹੁੰਦਾ ਕਿਸਾਨ ਅੱਜ ਬੇਮੌਸਮੀ ਬਾਰਿਸ਼ ਕਰਕੇ ਮੁਰਝਾਏ ਨਜ਼ਰ ਆਏ, ਕਿਉਂ ਤਿਉਹਾਰਾਂ ਦਾ ਸੀਜ਼ਨ ਹੈ ਅਤੇ ਹਰ ਵਿਅਕਤੀ ਆਪਣੇ ਪਰਿਵਾਰ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਫਸਲਾਂ ਤੇ ਹੀ ਨਿਰਭਰ ਹੈ। ਅੱਜ ਸਵੇਰ ਤੋਂ ਹੋ ਰਹੀਆਂ ਬਾਰਿਸ਼ਾਂ ਨੇ ਫਸਲਾਂ, ਹਰਾ ਚਾਰਾ, ਸਬਜ਼ੀਆਂ ਨੂੰ ਪ੍ਰਭਾਵਿਤ ਕੀਤਾ ਹੈ। ਬਾਰਿਸ਼ ਕਾਰਨ ਆਮ ਜਨਜੀਵਨ ਵੀ ਠੱਪ ਰਿਹਾ ਹੈ। ਕਿਸਾਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਬੇਮੌਸਮੀ ਹੋਈ ਬਾਰਿਸ਼ ਨਾਲ ਨੁਕਸਾਨੀਆਂ ਫਸਲਾਂ ਦੀ ਵਿਸ਼ੇਸ਼ ਗਿਰਦਾਵਰੀ ਕਰਵਾ ਕੇ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਕਰਜ਼ੇ ਦੀ ਮਾਰ ਝੱਲ ਰਹੇ ਕਿਸਾਨਾਂ ਨੂੰ ਕੁਝ ਰਾਹਤ ਮਿਲ ਸਕੇ।
ਜਿਹੜਾ ਇਹ ਅੱਜ ਬਾਰਿਸ਼ ਪਈ ਆ, ਬਹੁਤ ਜ਼ਿਆਦਾ ਭਾਰੀ ਬਾਰਿਸ਼ ਪਈ ਆ ਸਾਰੇ ਪੰਜਾਬ ਦੇ ਵਿੱਚ ਹੀ। ਇਹਦੇ ਵਿੱਚ ਕੀ ਆ, ਜਿਹੜਾ ਮੰਡੀ 'ਚ ਮਾਲ ਪਿਆ ਸੀਗਾ ਔਰ ਜ਼ਿਮੀਂਦਾਰਾਂ ਦੀ, ਕਿਸਾਨਾਂ ਦੀ ਢੇਰੀਆਂ ਪਈਆਂ ਦੀਆਂ, ਉਹਦੇ ਪੁੱਤਾਂ ਵਾਂਗੂ ਪਾਲੀ ਫਸਲ ਪਈ ਸੀਗੀ, ਚਾਹੇ ਉਹ ਖੇਤ 'ਚ ਖੜੀ ਆ, ਚਾਹੇ ਮੰਡੀ 'ਚ ਪਈ ਆ, ਜਾਂ ਸ਼ੈਲਾਂ 'ਚ ਵੀ ਮਾਲ ਪਿਆ, ਸ਼ੈਲਾਂ 'ਚ ਵੀ ਇੱਕ ਇੱਕ ਫੁੱਟ, 2-2 ਫੁੱਟ ਪਾਣੀ ਖੜ੍ਹ ਗਿਆ, ਉਹ ਵੀ ਨੀਚੋਂ ਨੀਚੋਂ ਇੱਕ ਇੱਕ ਬੋਰੀ, ਦੋ ਦੋ ਬੋਰੀ ਖਰਾਬ ਹੋ ਗਈ, ਡੈਮੇਜ ਹੋ ਗਈਆਂ। ਅਸੀਂ ਬਹੁਤ ਪਰੇਸ਼ਾਨ ਆ। ਇਹ ਮਾਲ ਹੁਣ ਇਹ ਕਿਵੇਂ ਚੱਕਿਆ ਜਾਊਗਾ, ਕਿਵੇਂ ਸ਼ੈਲਾਂ 'ਚ ਜਾ ਕੇ ਲੱਗੂਗਾ, ਕਿਵੇਂ ਇਹਨੂੰ ਖੋਲਾਂਗੇ, ਜਦ ਕਿ ਖੋਲ੍ਹਣ ਦੇ ਇਹਨੂੰ ਹੁਕਮ ਹੀ ਨਹੀਂ ਸਾਨੂੰ, ਠੀਕ ਹੈ ਨਾ? ਜੇ ਅਸੀਂ ਖੋਲਾਂਗੇ ਤਾਂ ਉਹ ਪ੍ਰਸ਼ਾਸਨ ਕਹਿੰਦਾ ਗਿਣਤੀ ਕਰਾਓ ਜੀ, ਇਹ ਕਰਾਓ ਜੀ, ਖੋਲ੍ਹਣ ਦੇ ਸਾਨੂੰ ਹੁਕਮ ਨਹੀਂ। ਇਸ ਕਰਕੇ ਦੇਖੋ ਕੀ ਕਰਦਾ ਪ੍ਰਸ਼ਾਸਨ। ਮਾਲ ਜਿਹੜਾ ਹੈਗਾ ਟੋਟਲੀ ਮੰਡੀ ਦੇ ਵਿੱਚ ਡੈਮੇਜ ਹੋ ਚੁੱਕਿਆ ਸਾਰਾ ਇਹ।
ਇੱਕ ਪ੍ਰਧਾਨ ਜੀ, ਮਜ਼ਦੂਰ ਵੀ ਬਹੁਤ ਉਹ ਕਹਿੰਦੇ ਵੀ ਸਾਨੂੰ ਬਹੁਤ ਪ੍ਰੋਬਲਮ ਆ ਰਹੀ ਹੈ।
ਦੇਖੋ ਇਹ ਮੰਡੀ ਦਾ ਦੇਖੋ ਇਹ ਜਿਹੜਾ, ਹਾਂ, ਜਿਹੜੀ ਚੱਕ ਚਕਈਆ, ਇਹ ਪਾਣੀ ਬਹੁਤ ਖੜ ਗਿਆ।
ਚੱਕ ਚਕਾਈ ਦੁਬਾਰਾ ਕਰਨੀ ਪੈ ਰਹੀ।
ਹੁਣ ਇਹਦੇ ਵਿੱਚ ਕੀ ਆ, ਚੱਕ ਚਕਈਆ ਦੇਖੋ ਕਰਨੀ ਪਊਗਾ ਕਿ ਬੋਰੀਆਂ ਪਈਆਂ ਨੇ ਪਾਣੀ ਦੇ ਵਿੱਚ। ਜੇ ਪਾਣੀ ਵਿੱਚ ਪਈਆਂ ਹੀ ਰਹਿਣਗੀਆਂ, ਉਹ ਬੋਰੀਆਂ ਜਮੀ ਗਲੇ ਜਾਣਗੀਆਂ, ਫਿਰ ਤਾਂ ਚੱਕੀ ਨਹੀਂ ਜਾਣੀਆਂ ਹੈਗੀਆਂ। ਇਸ ਕਰਕੇ ਇਹਦਾ ਧਾਂਕਾਂ ਲਾਉਣੀ ਪੈਣਗੀਆਂ। 2-2 ਰੁਪਏ ਕੱਟਾ ਇਹ ਧਾਂਕ ਦਾ ਲੈਣਗੇ, ਫਿਰ ਦੁਬਾਰਾ ਪਲਟੀ ਕਰਨਗੇ, ਦੋ ਫੇਰ ਲੈਣਗੇ, ਠੀਕ ਹੈ ਨਾ। ਇਹ ਵੀ ਆੜ੍ਹਤੀਆਂ ਸਾਡੇ ਭਰਾ ਨੇ ਵੀ, ਇਹਨਾਂ ਦਾ ਵੀ ਬਹੁਤ ਬੜਾ ਨੁਕਸਾਨ ਹੋ ਰਿਹਾ। ਸ਼ੈਲਰ ਵਾਲਿਆਂ ਦਾ ਚਲੋ ਜਦੋਂ ਸ਼ੈਲਰ ਜਾਊਗੀ ਉਦੋਂ ਨੁਕਸਾਨ ਹੋਣਾ, ਤੇ ਇਹ ਡੈਮੇਜ ਬੰਨਾ ਮਾਲ ਹੈ, ਸ਼ਾਰਟ ਹੋ ਕੇ ਮਾਲ ਫਿਰ ਲੱਗਣਾ।
6000 ਕੱਟਾ ਪਿਆ ਜੀ, 6000 ਕੱਟਾ ਚੱਕਣ ਵਾਲਾ।
ਅੱਛਾ।
ਹੁਣ ਦੱਸੋ ਕੀ ਮੈਂ ਢਾਂਗ ਲਾਉਂਗਾ ਉਹਦੀ, ਕਿਵੇਂ ਕਰੂੰਗਾ?
ਕਿੰਨੇ ਦਿਨ ਤੋਂ ਆਇਆ ਨਹੀਂ ਠੇਕੇਦਾਰ ਮੰਡੀ 'ਚ?
ਮੰਡੀ ਠੇਕੇਦਾਰ ਤਾਂ ਰੋਜ਼ ਆਉਂਦੇ ਨੇ ਜੀ, ਗੱਡੀ ਨਹੀਂ ਦਿੰਦੇ।
ਅੱਛਾ, ਗੱਡੀ ਨਹੀਂ ਦਿੰਦਾ।
ਠੇਕੇਦਾਰ ਤਾਂ ਰੋਜ਼ ਆ ਮੰਦਰ ਕੋਲ ਆ ਜਾਣਾ, ਖੜੇ ਨੇ।
ਸਹੀ ਗੱਲ ਹੈ, ਠੀਕ ਹੈ।
ਆ ਹੁਣ ਵੀ ਬੈਠੇ ਹੋਣਗੇ, ਬੈਠੇ।
ਬਹੁਤ ਬੱਦਲ ਕਰਕੇ ਜੀ ਸਾਰਾ ਸਾਹਮਣਾ ਕਰਨਾ ਪੈਂਦਾ ਜੀ। ਹੁਣ ਨਾਲ ਤਾਂ ਬਾਹਰ ਦੀ ਬਾਹਰ ਰੁਲੀ ਜਾਂਦੀ ਹੈ, ਜਿਹੜੀ ਬੰਨੇ 'ਚ ਉਰੇ ਆਈ ਆ ਤਾਂ ਉਰੇ ਡੁੱਬੀ ਪਈ ਆ, ਕਿੱਧਰ ਜਾਊ ਜ਼ਮੀਨਦਾਰ?
ਕੋਈ ਮਾਰਕੀਟ ਕਮੇਟੀ ਦਾ ਅਧਿਕਾਰੀ ਕੋਈ ਤਰਪਾਲਾਂ ਦੇਣ ਤੁਹਾਨੂੰ ਆਇਆ?
ਨਾ ਜੀ, ਕੋਈ ਨਹੀਂ ਆ, ਬਸ ਇਹਨਾਂ ਨੇ ਆਪਣੇ ਆੜ੍ਹਤੀਆਂ ਨਹੀਂ ਕਰਿਆ ਆਪਣਾ ਮੋਟਾ ਜਿਹੜਾ ਕੋਲ ਹੈਗਾ।
ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਮਤਲਬ ਕਿ ਤਰਪਾਲਾਂ ਦੇਣ ਆਇਆ ਮਾਰਕੀਟ ਕਮੇਟੀ ਵੱਲੋਂ?
ਨਾ ਜੀ, ਸਾਡੇ ਤੋਂ ਨਹੀਂ, ਇਹਨਾਂ ਨੂੰ ਪਤਾ ਭਈ ਇਹਨਾਂ ਨੂੰ ਜਿਹੜੇ ਆੜ੍ਹਤੀਆਂ ਨੂੰ।
ਜਿਹੜੀ ਆ ਜੀਰੀ ਇੰਨੀ ਫਸਲ ਦਾ ਪਾਣੀ ਦਾ ਆਇਆ ਪਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਾਣੀ ਦਾ ਜੀ ਫਿਰ ਨੀਵੇਂ ਥਾਂ ਨੂੰ ਡਿੱਗਦਾ ਹੀ ਆ ਨਾ ਸਾਰਾ, ਫਿਰ ਇਕੱਠਾ ਹੁੰਦਾ ਪਾਣੀ ਹੌਲੀ ਹੌਲੀ ਇਹ ਫਿਰ
ਨਹੀਂ, ਇੱਕ ਪਾਸੇ ਤਾਂ ਦਾਅਵੇ ਕੀਤੇ ਜਾਂਦੇ, ਇੰਨਾ ਕਰੋੜਾਂ ਰੁਪਈਆ ਸਾਈਡਾਂ ਤੇ ਲਾਇਆ ਗਿਆ ਤੇ ਫਿਰ ਜਿਹੜੀ ਸਾਰੀ ਫਸਲ ਆਪਣੇ ਆਪ ਡੁੱਬੇ ਪਏ ਆ ਪਾਣੀ ਵਿੱਚ।
ਫਿਰ ਇੰਨੀ ਛੇਤੀ ਹੁੰਦਾ ਵੀ ਕੁਛ ਨਹੀਂ, ਬਾਰਿਸ਼ ਡਿੱਗੀ ਬਹੁਤ ਹੈ ਜੀ, ਇਸ ਇੰਨੀ ਛੇਤੀ ਭਰਾਈ ਕਰੂਗਾ ਕਿ ਬੰਦਾ ਹੁਣ ਚਕਤਾਈ ਕਰੂ।
ਸਰਕਾਰਾਂ ਕਹਿੰਦੀਆਂ ਨੇ ਵੀ ਸਾਡਾ ਬਹੁਤ ਇੰਤਜ਼ਾਮ ਕੀਤਾ ਹੈ ਮੰਡੀਆਂ ਵੀ ਕਿਸਾਨ ਨੂੰ ਰੁਲਣ ਨਹੀਂ ਦਿੱਤਾ ਜਾਊਗਾ।
ਇੰਤਜ਼ਾਮ ਦਾ ਜੀ ਕਰਦਾ ਹਾਂ, ਨਾ ਰੁਲਣ ਨੂੰ ਤੁਹਾਡੇ ਸਾਹਮਣੇ ਹੀ ਹੈ ਜਿਹੜਾ ਕੁਛ ਹੈਗਾ ਜੀ, ਥੋੜ੍ਹਾ ਥੋੜ੍ਹਾ ਆਹ ਦੇਖ ਲਓ ਵੀ ਰੁਲਿਆ ਜਾਂਦਾ ਕਿ ਨਹੀਂ ਰੁਲਿਆ ਜਾਂਦਾ ਹੈਗਾ। ਝਾਕੋ ਝਾਕ ਦੇਖੋ, ਦੇਖ ਹੋ ਰਹੀ ਹੈ ਸਰਕਾਰਾਂ ਦਾ।
ਕਿੰਨੇ ਟਾਈਮ ਤੋਂ ਬੈਠੇ ਹੋ ਇੱਥੇ?
ਹੁਣ ਤਾਂ 4 ਦਿਨ ਹੋ ਗਏ ਜੀ।
4 ਦਿਨ ਦੇ ਬੈਠੇ?
ਹਾਂਜੀ।
हाँ, बहुत परेशानी है सर।
कैसी परेशानी आ रही है?
परेशानी नहीं है, गिल्ला है, तो सारा चीज खत्म हो गया है, बर्बाद हो गया है। क्या करेंगे? इतना इतना पानी में से निकाले बोरी, बहुत परेशान है। आप बहुत औखा हो रहा है। और भी यहाँ की यहाँ भी है, उधर भी है, इधर भी है, कितना हम लोग कर पाएंगे? बहुत परेशानी है।
गीला हो गया है ये इधर।
और मजदूर क्लास का आदमी देखिए।
देखिए, है ना पूरा क्या करेंगे?
कितना गजन है।
कोई देखने वाला नहीं है इस जगह, कोई देखने वाला गरीब को कोई नहीं है, गरीब ही मरेगा।
नहीं, तकरीबन बोरी सारी गिल्ली हो गया।
गरीब ही मरेगा, बड़े आदमी नहीं मरेगा। उसका तो बोरी का बोरी पैसा भरा पड़ा है, सरकार उसी को देखता है, हम लोग को कोई नहीं देखने वाला नहीं है।
क्या कहना चाहते हैं फिर सरकार को आप?
क्या करेंगे, मजदूर को कोई सुनवाई नहीं करता है।
2000 रुपया लगता है वहाँ से, यहाँ मिलता 300 रुपया।
कौन देखेगा? बहुत परेशानी हो रहा है हम लोग को।
300 रुपया दिहाड़ी मिलता है, बिहार से आने में 2000 रुपया लगता है, 3000 रुपया खर्चा लग जाता है सर, क्या करेंगे?
200 रुपए किलो तो तेल हो रहा है।
हाँ, कैसे जिएंगे? इससे अच्छा एक ही बार गोली मार दो, चले जाएंगे, नहीं तो जहर खिला दो, सभी गरीब को जहर खिला कर खत्म कर दो बिहार में। यही बात है। आप क्या कहेंगे?
कोई देखने वाला है नहीं इस जगह में, पूरा भारत में।
कल से रात से कबर मंगा करके भी बहनचो सुआ हुआ आदमी को उठा करके बहनचो पूरा ढकवाया, उससे कबर नहीं पूरा हुआ है।
जो मरेगा।
और दो कहेंगे एक दो चटाल है बहनचो, यहाँ तो हजारों हजारों चटाल होता है कि कैसे हम लोग क्या करेंगे। हाँ, हम लोग गरीब आदमी बहुत नींद में रात सारा रात हम जगे हुए हैं, क्या हम कर पाएंगे यहाँ?
दम सांस चल रहा है, देखो सांस चल रहा है, खांसी हो रहा है।
हाँ, कितना हम लोग क्या करेंगे यहाँ? तो हमारा सबको ऊपर मालक होता है, हमारे भी ऊपर है, वो भी परेशान करता है, ऐसे करो ये करो। हम लोग गरीब आदमी सारा काम करना हम लोग को करना पड़ता है। आप हम लोग को क्या हम विशेष आप हम बताएंगे, क्या हम लोग को साथ दे रहा?
देखिए पढ़ना पर पढ़ना देख लिए, दो दो अभी कोई नहीं साथ दे रहा है।
रात में कौन आएगा, कहाँ क्या हो रहा है नहीं हो रहा है, जब समय होगा तब कहेगा ये वो ये वो। हम लोग को रात को कौन देखने वाला है? रात को उतना भीजे हुए पूरा कपड़ा गीला हो करके सब भी सारा काम हम लोग को करना पड़ गया है। क्या हम लोग को मान के चलिए क्या हम करेंगे?
आदमी नहीं है, बंदर है।
SMZ news Punjab ਲਈ ਨਾਭਾ ਤੋਂ ਤਰੁਣ ਮਹਿਤਾ ਦੀ ਰਿਪੋਰਟ।